ਕੋਈ ਗੱਲ ਨਹੀਂ ਬਾਈ ਜੀ, ਅਸੀਂ ਡਰੇ ਹੈ ਹੀ ਨਹੀਂ ਕਦੇ। ਗੋਲੇ ਚੱਲਣ, ਬੰਬ ਚੱਲਣ, ਕੀ ਹੁੰਦਾ ਸੇ? ਜੇ ਇਹਨਾਂ ਜਵਾਕ ਸਾਡੀ ਨਸਲ ਹੀ ਨਾ ਰਹੀ ਅੱਗੋਂ, ਅਸੀਂ ਕੀ ਕਰਾਂਗੇ? ਅਸੀਂ ਆਪਣੀ ਨਸਲਾਂ ਨੂੰ ਸਿਖਾਵਾਂਗੇ ਅੱਗੋਂ ਲੜਨਾ। ਇਹਨਾਂ ਨੂੰ ਲੜਨ ਦੀ ਜਾਂਚ ਆਏਗੀ, ਸਾਨੂੰ ਵੇਖਣਗੇ ਤਾਂ ਹੀ ਲੜਨਗੇ।
ਹਰਿਆਣਾ ਅੱਗੇ ਹੀ ਤੁਰੇਗਾ, ਪੰਜਾਬ ਪਿੱਛੇ ਤੁਰੇਗਾ ਜੀ। ਹਰਿਆਣਾ ਤੋੜ ਦਿੱਲੀ ਛੱਡ ਕੇ ਆਏਗਾ ਜੀ, ਜੇ ਸਾਨੂੰ ਜਾਣਾ ਪਿਆ ਜੀ। ਅਸੀਂ ਹਰਿਆਣਾ ਅੱਗੇ ਲੱਗ ਕੇ, ਪੰਜਾਬ ਨੂੰ ਪਿੱਛੇ ਲਾ ਕੇ ਤੇ ਅਸੀਂ ਆਪ ਛੱਡ ਕੇ ਆਵਾਂਗੇ ਦਿੱਲੀ।
ਸਰਕਾਰਾਂ ਦਾ ਕੰਮ ਹੈ ਅੰਦੋਲਨ ਨੂੰ ਦਬਾਉਣਾ।
ਜੀ।
ਅੰਦੋਲਨ ਪਹਿਲਾਂ ਵੀ ਹੋਇਆ ਸੀ ਹਰਿਆਣੇ ਦੇ, ਅਸੀਂ ਹਰਿਆਣੇ ਦੇ ਵਸਨੀਕ ਹਾਂ ਜੀ।
ਜੀ।
ਅਸੀਂ ਪਹਿਲਾਂ ਵੀ ਪੰਜਾਬ ਦੇ ਵੀਰਾਂ ਦਾ ਬਹੁਤ ਸਹਿਯੋਗ ਕੀਤਾ ਸੀ ਤੇ ਹੁਣ ਵੀ ਉਹਨਾਂ ਦੇ ਨਾਲ ਖੜੇ ਹਾਂ ਜੀ।
ਜੀ।
ਲਕੀਰਾਂ ਨੇ ਸਰਹੱਦ ਤੇ ਖਿੱਚੀਆਂ ਜਾ ਸਕਦੀਆਂ ਨੇ, ਇੱਥੇ ਬੈਰੀਕੇਡ ਕੀਤੇ ਜਾ ਸਕਦੇ ਨੇ, ਪਰ ਸਾਡੇ ਦਿਲਾਂ ਦੇ ਵਿੱਚ ਜਿਹੜੇ ਹਰਿਆਣੇ ਵਾਲੇ ਨੇ ਉਹਨਾਂ ਦੇ ਪ੍ਰਤੀ ਪਿਆਰ ਹੈ, ਪੰਜਾਬ ਵਾਲਿਆਂ ਦੇ ਪ੍ਰਤੀ ਪੰਜਾਬ ਹਰਿਆਣੇ ਵਾਲਿਆਂ ਦੇ ਦਿਲਾਂ 'ਚ ਪਿਆਰ ਹੈ। ਤੇ ਇਹ ਜਿਹੜੀਆਂ ਲਕੀਰਾਂ ਨੇ, ਇਹ ਆਪਾਂ ਨੂੰ ਕੋਈ ਲਕੀਰਾਂ ਦੀ ਪਰਵਾਹ ਨਹੀਂ। ਜਦੋਂ ਉਹਨਾਂ ਨੇ ਪਾਣੀ ਮੰਗਿਆ ਸਾਡੇ ਤੋਂ, ਅਸੀਂ ਉਹਨਾਂ ਨੂੰ ਦੁੱਧ ਦਿੱਤਾ।
ਜੀ।
ਜਦੋਂ ਸਾਡੇ ਤੋਂ ਉਹਨਾਂ ਨੇ ਅੰਦੋਲਨ ਦੇ ਵਿੱਚ ਸਾਡਾ ਸਾਥ ਮੰਗਿਆ, ਅਸੀਂ ਖੂਨ ਦੀਆਂ ਨਦੀਆਂ ਵਹਾਤੀਆਂ।
ਇਹ ਤਸਵੀਰਾਂ ਤੁਹਾਡੇ ਨਾਲ ਹਰਿਆਣੇ ਤੇ ਪੰਜਾਬ ਦੇ ਬਾਰਡਰ ਦੀਆਂ ਸਾਂਝੀਆਂ ਕਰ ਰਿਹਾ। ਵੱਖੋ ਵੱਖਰੀਆਂ ਤਸਵੀਰਾਂ, ਕਿਤੇ ਲੰਗਰ ਵਰਤਾਇਆ ਜਾ ਰਿਹਾ ਹੈ, ਕਿਤੇ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ, ਕਿਤਾਬਾਂ ਪੜ੍ਹੀਆਂ ਜਾ ਰਹੀਆਂ। ਲੰਗਰ ਵਾਲੇ ਭਰਾਵਾਂ ਨਾਲ ਗੱਲਬਾਤ ਕਰਾਂਗੇ। ਬਾਈ ਕਿਵੇਂ ਹੋ, ਠੀਕ ਹੋ?
ਬਾਈ ਜੀ ਠੀਕ ਠਾਕ ਜੀ। ਮੇਰਾ ਨਾਮ ਤਲਵਿੰਦਰ ਸਿੰਘ ਜੀ, ਅਸੀਂ ਹਰਿਆਣੇ ਤੋਂ ਆਏ ਹਾਂ ਜੀ।
ਜੀ। ਜੀ।
ਤੇਰਾਂ ਤਰੀਕ ਤੋਂ ਹੀ ਸਾਡਾ ਲੰਗਰ ਚੱਲ ਰਿਹਾ ਜੀ।
ਜੀ।
ਸਵੇਰ ਤੋਂ ਲੱਸੀ ਲੈ ਕੇ ਆਉਂਦੇ ਜੀ, ਲੰਗਰ ਹੈ ਜੀ, ਗਰਮਾ ਗਰਮ ਪ੍ਰਸ਼ਾਦਾ ਜੀ। ਸ਼ਾਮ ਨੂੰ ਗਰਮਾ ਗਰਮ ਦੁੱਧ ਲੈ ਕੇ ਆਉਂਦੇ ਹਾਂ ਜੀ, ਪੰਜਾਬ ਦੇ ਵੀਰਾਂ ਲਈ ਲੈ ਕੇ ਆਉਂਦੇ ਹਾਂ ਜੀ।
ਜੀ। ਜੀ।
ਹਾਂਜੀ।
ਤੇ ਇੱਕ ਪਾਸੇ ਬਈ ਹਰਿਆਣੇ ਦੇ ਮੰਤਰੀਆਂ ਦੀ ਗੱਲ ਕਰੀਏ ਤਾਂ ਉਹ ਪੰਜਾਬ ਨੂੰ ਦੱਬਣ ਤੇ ਆਏ ਹੋਏ ਐ, ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਹਰਿਆਣਾ ਖੜਦਾ ਜਾਂਦਾ, ਉੱਥੋਂ ਦੇ ਲੋਕ ਖੜਦੇ ਜਾਂਦੇ ਆ।
ਬਾਈ ਜੀ ਸਰਕਾਰਾਂ ਦਾ ਹੈ ਜੀ, ਹਰਿਆਣਾ ਅੱਗੇ ਹੀ ਤੁਰੇਗਾ, ਪੰਜਾਬ ਪਿੱਛੇ ਤੁਰੇਗਾ ਜੀ। ਹਰਿਆਣਾ ਤੋੜ ਦਿੱਲੀ ਛੱਡ ਕੇ ਆਏਗਾ ਜੀ, ਜੇ ਸਾਨੂੰ ਜਾਣਾ ਪਿਆ ਜੀ। ਅਸੀਂ ਹਰਿਆਣਾ ਅੱਗੇ ਲੱਗ ਕੇ, ਪੰਜਾਬ ਨੂੰ ਪਿੱਛੇ ਲਾ ਕੇ ਤੇ ਅਸੀਂ ਆਪ ਛੱਡ ਕੇ ਆਵਾਂਗੇ ਦਿੱਲੀ ਜੀ।
ਇੱਕ ਪਾਸੇ ਮੰਤਰੀਆਂ ਦੀ ਗੱਲ ਕਰੀਏ, ਸੀਐਮ ਸਾਹਿਬ ਦੀ ਗੱਲ ਕਰੀਏ ਹਰਿਆਣਾ ਦੇ, ਤਾਂ ਉਹ ਪੰਜਾਬ ਦੇ ਮੋਰਚੇ ਦੀ ਗੱਲ ਕਰੀਏ ਬੈਰੀਕੇਡ ਲਾਈ ਬੈਠੇ ਆ, ਤੁਸੀਂ ਸੇਵਾ ਕਰੀ ਜਾਂਦੇ ਹੋ।
ਵੇਖੋ ਜੀ, ਸਰਕਾਰਾਂ ਦਾ ਕੰਮ ਹੈ ਅੰਦੋਲਨ ਨੂੰ ਦਬਾਉਣਾ।
ਜੀ।
ਅੰਦੋਲਨ ਪਹਿਲਾਂ ਵੀ ਹੋਇਆ ਸੀ ਹਰਿਆਣੇ ਦੇ, ਅਸੀਂ ਹਰਿਆਣੇ ਦੇ ਵਸਨੀਕ ਹਾਂ ਜੀ।
ਜੀ।
ਅਸੀਂ ਪਹਿਲਾਂ ਵੀ ਪੰਜਾਬ ਦੇ ਵੀਰਾਂ ਦਾ ਬਹੁਤ ਸਹਿਯੋਗ ਕੀਤਾ ਸੀ ਤੇ ਹੁਣ ਵੀ ਉਹਨਾਂ ਦੇ ਨਾਲ ਖੜੇ ਹਾਂ ਜੀ।
ਜੀ।
ਲੰਗਰ ਅਸੀਂ ਆਪਣੇ ਨਗਰ ਵੱਲੋਂ ਲੈ ਕੇ ਆਏ ਹਾਂ।
ਜੀ।
ਇਹ ਜਿਹੜੀਆਂ ਲਕੀਰਾਂ ਨੇ ਸਰਹੱਦ ਤੇ ਖਿੱਚੀਆਂ ਜਾ ਸਕਦੀਆਂ ਨੇ, ਇੱਥੇ ਬੈਰੀਕੇਡ ਕੀਤੇ ਜਾ ਸਕਦੇ ਨੇ, ਪਰ ਸਾਡੇ ਦਿਲਾਂ ਦੇ ਵਿੱਚ ਜਿਹੜੇ ਹਰਿਆਣੇ ਵਾਲੇ ਨੇ ਉਹਨਾਂ ਦੇ ਪ੍ਰਤੀ ਪਿਆਰ ਹੈ, ਪੰਜਾਬ ਵਾਲਿਆਂ ਦੇ ਪ੍ਰਤੀ ਪੰਜਾਬ ਹਰਿਆਣੇ ਵਾਲਿਆਂ ਦੇ ਦਿਲਾਂ 'ਚ ਪਿਆਰ ਹੈ।
ਹੂੰ।
ਤੇ ਇਹ ਜਿਹੜੀਆਂ ਲਕੀਰਾਂ ਨੇ, ਇਹ ਆਪਾਂ ਨੂੰ ਕੋਈ ਲਕੀਰਾਂ ਦੀ ਪਰਵਾਹ ਨਹੀਂ। ਜਦੋਂ ਉਹਨਾਂ ਨੇ ਪਾਣੀ ਮੰਗਿਆ ਸਾਡੇ ਤੋਂ, ਅਸੀਂ ਉਹਨਾਂ ਨੂੰ ਦੁੱਧ ਦਿੱਤਾ।
ਹੂੰ। ਜੀ।
ਜਦੋਂ ਸਾਡੇ ਤੋਂ ਉਹਨਾਂ ਨੇ ਅੰਦੋਲਨ ਦੇ ਵਿੱਚ ਸਾਡਾ ਸਾਥ ਮੰਗਿਆ, ਅਸੀਂ ਖੂਨ ਦੀਆਂ ਨਦੀਆਂ ਵਹਾਤੀਆਂ।
ਹੂੰ, ਕੁਰਬਾਨੀਆਂ ਦੇ ਦਿੱਤੀਆਂ।
ਅਸੀਂ ਅੱਜ ਵੀ ਦਿੱਤੀਆਂ, ਕੁਰਬਾਨੀਆਂ ਦੇ ਦਿੱਤੀਆਂ। ਸ਼ਹੀਦ ਵੀ ਸਾਡੇ ਉੱਥੇ ਕਿਸਾਨ ਪਰਿਵਾਰ ਵੀਰ ਹੋਏ ਨੇ ਬੜੇ, ਪਰ ਅੱਜ ਵੀ ਅਸੀਂ ਉਹਨਾਂ ਦੇ ਨਾਲ ਛਾਤੀ ਦੇ ਛਾਤੀ ਲਾ ਕੇ ਖੜੇ ਹਾਂ।
ਜੀ। ਜੀ।
ਕੋਈ ਪਰਵਾਹ ਨਹੀਂ ਸਾਨੂੰ ਜੀ। ਦਿੱਲੀ ਵੀ ਜਾਣਾ ਪਿਆ ਤਾਂ ਦਿੱਲੀ ਵੀ ਜਾਵਾਂਗੇ, ਜੋ ਮਰਜ਼ੀ ਕਰਕੇ ਜਾਣਾ ਪਏ।
ਬਾਈ ਜਿਵੇਂ ਬੈਰੀਕੇਡ ਲੱਗੇ ਆ, ਤਿਆਰੀ ਫੁੱਲ ਹੈ, ਫਿਰ ਜਾਓਗੇ ਦਿੱਲੀ ਫਿਰ ਪੱਕਾ ਵਾ?
ਵੇਖੋ ਜੀ, ਜ਼ਾਲਮ ਸਰਕਾਰਾਂ ਆਪਣਾ ਜ਼ੋਰ ਲਾਉਂਦੀਆਂ ਨੇ, ਪਰ ਕਿਸਾਨਾਂ ਨੇ ਇੱਕ ਸੰਵਿਧਾਨਿਕ ਤੌਰ ਤੇ ਸਾਡਾ ਹੱਕ ਹੈ ਪ੍ਰੋਟੈਸਟ ਕਰਨ ਦਾ, ਅਸੀਂ ਜਾ ਸਕਦੇ ਹਾਂ। ਇਹ ਜਿਹੜੇ ਗੋਲਾਬਾਰੀ ਕੀਤੀ ਜਾ ਰਹੀ ਹੈ, ਇਹ ਕਿਸਾਨਾਂ ਨੂੰ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਹੈ। ਇਹ ਸੰਵਿਧਾਨ ਦੇ ਬਿਲਕੁਲ ਉਲਟ ਹੈ ਜੀ, ਔਰ ਇਸ ਚੀਜ਼ ਨੂੰ ਪੂਰਾ ਵਰਲਡ ਦੇਖ ਰਿਹਾ। ਇਹ ਚੀਜ਼ ਜਿਹੜੀ ਹੈ ਵਰਲਡ ਲੈਵਲ ਤੇ ਖਬਰਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਜਾਣਗੀਆਂ। ਇਹ ਜਿਹੜਾ ਸੰਵਿਧਾਨਿਕ ਸਾਡਾ ਹੱਕ ਹੈ, ਉਹਨੂੰ ਦਬਾਇਆ ਜਾ ਰਿਹਾ ਹੈ, ਪਰ ਇਸ ਚੀਜ਼ ਨੂੰ ਦੇਸ਼ ਦਾ ਕਿਸਾਨ ਹੈ ਜਿਹੜਾ ਉਹ ਬਰਦਾਸ਼ਤ ਨਹੀਂ ਕਰੇਗਾ। ਅਸੀਂ ਜੇ ਕਿਸੇ ਵੀ ਹੀਲੇ ਆਪਾਂ ਨੂੰ ਦਿੱਲੀ ਜਾਣਾ ਪਿਆ, ਅਸੀਂ ਜ਼ਰੂਰ ਜਾਵਾਂਗੇ।
ਜੀ। ਇੱਧਰ ਇੱਕ ਹਰਿਆਣੇ ਤੋਂ ਬੱਚਾ ਵੀ ਆਇਆ। ਅੱਜ ਖੁਸ਼ੀ ਵਾਲੀ ਗੱਲ ਹੈ ਇਹ ਹੈ ਕਿਸਾਨਾਂ ਦੀ, ਨਾਲ ਬੱਚੇ ਵੀ ਆਏ ਹੈ, ਨਾਲ ਬੱਚਿਆਂ ਨੂੰ ਵੀ। ਪੁੱਤ, ਕਿਹੜੀ ਜਗ੍ਹਾ ਤੋਂ? ਹਰਿਆਣੇ ਤੋਂ ਹੀ ਹੋ?
ਹਾਂਜੀ ਜੀ।
ਜੀ, ਇਹ ਕੀ ਕਰਨ ਆਏ ਹੋ ਇੱਥੇ?
ਅਸੀਂ ਆ ਜਿਨ੍ਹਾਂ ਨੇ ਧਰਨਾ ਲਾਇਆ ਉਹਨਾਂ ਦੇ ਸਹਾਰੇ ਲਈ ਆਏ ਆ ਜੀ, ਉਹਨਾਂ ਨੂੰ ਲੰਗਰ ਲੰਗਰ ਖਵਾਉਣ।
ਜੀ, ਇਹ ਜਿਹੜੇ ਧਰਨੇ ਵਾਲੇ ਆ, ਮੋਰਚੇ ਵਾਲੇ ਆ, ਉਹ ਕਹਿੰਦੇ ਦਿੱਲੀ ਜਾਣਾ, ਫਿਰ ਤੁਸੀਂ ਵੀ ਦਿੱਲੀ ਜਾਓਗੇ?
ਹਾਂਜੀ, ਜਾਵਾਂਗੇ ਜੀ।
ਪਹਿਲਾਂ ਵੀ ਗਏ ਸਾਂ।
ਜੀ,
ਪਹਿਲਾਂ ਵੀ ਗਏ ਸਾਂ ਜੀ, ਹੁਣ ਵੀ ਜਾਵਾਂਗੇ ਜੀ।
ਠੀਕ ਹੈ। ਕਿਹੜੀ ਕਲਾਸ ਚ ਪੜ੍ਹਦੇ ਹੋ?
ਫਿਫਥ ਕਲਾਸ 'ਚ ਪੜ੍ਹਦੇ।
ਤੇ ਪੜ੍ਹਾਈ ਨਹੀਂ ਖਰਾਬ ਹੁੰਦੀ?
ਪੜ੍ਹਾਈ ਦਾ ਨੁਕਸਾਨ ਤੇ ਤਾਂ ਹੋਏਗਾ ਜੀ ਜੇ ਸਾਡੀਆਂ ਜ਼ਮੀਨਾਂ ਹੀ ਨਹੀਂ ਗਈਆਂ, ਹੱਕ ਲਾਂਗੇ ਫਿਰ ਪੜ੍ਹਾਈ ਕਰਾਂਗੇ ਜੀ, ਹੱਕ ਤੇ ਲਾਂਗੇ ਪਹਿਲਾਂ ਜੀ।
ਹੂੰ, ਠੀਕ ਹੈ। ਤੇ ਨਾਲ ਕੌਣ ਆਇਆ ਤੇਰੇ ਘਰੋਂ?
ਘਰੋਂ ਮੇਰੇ ਡੈਡੀ ਜੀ ਆਏ ਨੇ ਜੀ।
ਹੂੰ, ਆ ਕਿੱਥੇ ਆ ਮਗਰ ਖੜੇ ਆ ਜਿਹੜੇ?
ਨਾ ਜੀ।
ਅੱਛਾ, ਠੀਕ ਹੈ, ਇਹ ਚਾਚਾ ਜੀ ਹੈ।
ਚਾਚਾ ਜੀ ਨੇ।
ਹਾਂਜੀ।
ਠੀਕ ਹੈ ਬਾਈ, ਤੁਸੀਂ ਜਵਾਕ ਨੂੰ ਨਾਲ ਲੈ ਕੇ ਆਏ, ਡਰ ਨਹੀਂ ਲੱਗਦਾ? ਇੱਥੇ ਪਹਿਲਾਂ ਗੋਲੇ ਵੀ ਚੱਲੇ ਆ, ਗੋਲੀਆਂ ਵੀ ਚੱਲ ਸਕਦੀਆਂ।
ਕੋਈ ਗੱਲ ਨਹੀਂ ਬਾਈ ਜੀ, ਅਸੀਂ ਡਰੇ ਹੈ ਹੀ ਨਹੀਂ ਕਦੇ।
ਜੀ।
ਗੋਲੇ ਚੱਲਣ, ਬੰਬ ਚੱਲਣ, ਕੀ ਹੁੰਦਾ ਸੇ?
ਹੂੰ
ਜੇ ਇਹਨਾਂ ਜਵਾਕ, ਸਾਡੀ ਨਸਲ ਹੀ ਨਾ ਰਹੀ ਅੱਗੋਂ ਅਸੀਂ ਕੀ ਕਰਾਂਗੇ? ਅਸੀਂ ਆਪਣੀ ਨਸਲਾਂ ਨੂੰ ਸਿਖਾਵਾਂਗੇ ਅੱਗੋਂ ਲੜਨਾ। ਇਹਨਾਂ ਨੂੰ ਲੜਨ ਦੀ ਜਾਂਚ ਆਏਗੀ, ਸਾਨੂੰ ਵੇਖਣਗੇ ਤਾਂ ਹੀ ਲੜਨਗੇ।
ਹੂੰ ਵਾਕਿਆ ਬਾਈ, ਜਿਹੜੀ ਪਹਿਲਾਂ ਦੀ ਗੱਲ ਕਰੀਏ ਤਾਂ ਕੁਛ ਕੁ ਕਿਸਾਨ ਜਿਹੜੀਆਂ ਪਲਾਸਟਿਕ ਦੀਆਂ ਗੋਲੀਆਂ ਜਾਂ ਗੋਲੇ ਚੱਲੇ ਹੋਏ ਇਕੱਠੇ ਕਰ ਰਹੇ ਸੀ, ਕਹਿੰਦੇ ਸੀ ਜੀ ਜਵਾਕਾਂ ਨੂੰ ਦਿਖਾਉਣੇ ਆ, ਤੇ ਤੁਸੀਂ ਜਵਾਕ ਹੀ ਨਾਲ ਲਿਆਏ ਅੱਜ।
ਵੀਰ ਜੀ, ਜਵਾਕਾਂ ਨੂੰ ਨਾਲ ਲਿਆਵਾਂਗੇ ਤਾਂ ਹੀ ਅੰਦੋਲਨ ਦਾ ਪਤਾ ਲੱਗੇਗਾ ਜੀ, ਤੇ ਤਾਂ ਹੀ ਆਪਾਂ ਨੂੰ ਅੱਗੇ ਪਤਾ ਲੱਗੇਗਾ ਜੀ ਸਾਡੇ ਦਾਦੇ ਚਾਚੇ ਅੰਦੋਲਨ ਲੜਦੇ ਰਹੇ ਨੇ, ਤਾਂ ਹੀ ਅੱਗੋਂ ਆਉਣ ਵਾਲੀ ਨਸਲਾਂ ਨੂੰ ਪਤਾ ਲੱਗੇਗਾ ਜੀ ਕੀ ਹਰਿਆਣਾ ਸਰਕਾਰ ਕਰ ਰਹੀ ਹੈ।
ਹੂੰ ਬਈ ਜੇ ਬੱਚਿਆਂ ਦੀ ਗੱਲ ਕਰੀਏ ਤਾਂ ਮਾਵਾਂ ਨੂੰ ਬਹੁਤ ਫਿਕਰ ਹੁੰਦਾ, ਤੇ ਇਹਨਾਂ ਦੀ ਮੰਮੀ ਨੇ ਨਹੀਂ ਕਿਹਾ ਵੀ ਇਹਨੂੰ ਨਾਲ ਲੈ ਕੇ ਜਾ, ਉੱਥੇ ਕੁਝ ਵੀ ਹੋ ਸਕਦਾ?
ਅਸੀਂ ਤੇਰਾ
ਬੱਚਿਆਂ ਦਾ ਕੋਈ ਫਿਕਰ ਨਹੀਂ ਜੀ, ਛੋਟੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸਨ ਜੀ, ਉਹ ਵੀ ਗੁਰੂ ਦੇ ਲਾਲ ਸਨ, ਛੋਟੇ ਛੋਟੇ ਸਨ, ਅੱਠ ਅੱਠ ਨੌ ਨੌ ਸਾਲਾਂ ਦੇ, ਤੇਰਾਂ ਤੇਰਾਂ ਸਾਲਾਂ ਦੇ ਸਨ ਜੀ,
ਉਹ ਤੇ ਆਪ ਤਿਆਰ ਕਰ।
ਜੀ ਜੀ, ਵਾਕਿਆ ਸਮਝ ਸਕਦਾ ਬਈ, ਜਨੂਨ ਹੈ ਇੱਕ।
ਉਹ ਵੀ ਬੱਚੇ ਹੀ ਸਨ ਜੀ।
ਤੇ ਦੋਸਤੋ, ਇਹ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਇਹਨਾਂ ਮੋਰਚਿਆਂ ਦੀ ਸਾਂਝੀ ਕਰਦਾ ਰਵਾਂਗਾ। ਮੈਂ ਜੋਤ ਗਰੇਵਾਲ ਇਜਾਜ਼ਤ ਚਾਹਾਂਗਾ, ਸਤਿ ਸ਼੍ਰੀ ਅਕਾਲ।